ਅੱਜ ਜਿਨ੍ਹਾਂ ਨਾਈਆਂ ਦੀਆਂ ਦੁਕਾਨਾਂ ਤੇ ਜਾ ਜਾ ਕੇ ਇਹ ਨਿਆਰੀਆਂ ਸ਼ਾਨਾਂ ਰੋਲ ਕੇ ਰੱਖ ਦਿੱਤੀਆਂ, ਕਿੱਥੋਂ ਕਰਨਗੇ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ? ਕਿਉਂਕਿ ਸਤਿਗੁਰੂ ਪਾਤਸ਼ਾਹ ਜੀ ਨੇ ਕੇਸਾਂ ਨੂੰ ਆਖਿਆ ਗੁਰੂ ਦੀ ਮੋਹਰ ਆ, ਸਾਡੀ ਪਰਸਨਲ ਪ੍ਰਾਪਰਟੀ ਨਹੀਂ। ਹੁਣ ਤੇ ਮੇਰੀ ਉਹ ਭੈਣੋ ਧਿਆਨ ਨਾਲ ਸੁਣਿਓ, ਹੁਣ ਤੇ ਸਾਇੰਸ ਵਾਲੇ ਵੀ ਕਹਿੰਦੇ ਆ ਕਿ ਜਿਹੜੀ ਮੇਰੀ ਭੈਣ, ਜਿਹੜੀ ਮੇਰੀ ਮਾਂ ਆਪਣੇ ਭਰਵੱਟੇ ਮੁੰਨਦੀ ਹੈ ਨਾ, ਜਿਹੜੀ ਆਉਣ ਵਾਲੇ ਸਮੇਂ 'ਚ ਘਰੇ ਸੱਤਵੀਂ ਪੀੜ੍ਹੀ ਅੰਦਰ ਔਲਾਦ ਹੋਵੇਗੀ, ਅੱਖਾਂ ਤੋਂ ਅੰਨੀ ਹੋਵੇਗੀ। ਇਹ ਜਿਹੜੇ ਕੇਸ ਦਿੱਤੇ ਨਾ ਸਤਿਗੁਰੂ ਪਾਤਸ਼ਾਹ ਜੀ ਨੇ, ਜੇ ਮਹਾਰਾਜ ਨੇ ਕਿਹਾ ਕਿ ਅੱਖਾਂ ਦੇ ਉੱਪਰ ਭਰਵੱਟੇ ਦੇਣੇ ਤੇ ਉੱਥੇ ਹੀ ਲਾਏ ਆ। ਗੁਰੂ ਸਾਹਿਬ ਨੇ ਸਾਨੂੰ ਘੜ ਘੜ ਕੇ ਭੇਜਿਆ, ਸਾਬਤ ਸੂਰਤ ਰੱਬ ਬਣਾਈ, ਬੇਈਮਾਨ ਭੰਨ ਗਵਾਈ। ਤੇ ਮੈਂ ਜਦੋਂ ਸਟੇਜ ਤੇ ਬੇਨਤੀ ਕਰਦੀ ਹਾਂ, ਅਕਸਰ ਮੈਂ ਸਟੇਜ ਹਰੇਕ ਸਟੇਜ ਤੇ ਜ਼ਿਕਰ ਤੇ ਨਹੀਂ ਕਰਦੀ ਕਿਉਂਕਿ ਸਫਾਈ ਦੇਣ ਦੀ ਲੋੜ ਨਹੀਂ, ਗੁਰੂ ਸਾਹਿਬ ਜੀ ਜਾਣਦੇ ਆ। ਇੱਕੋ ਸਵਾਲ ਦਸ ਸਾਲ ਹੋ ਗਏ ਨੇ ਸੁਣਦਿਆਂ ਨੂੰ, ਤੁਸੀਂ ਵੇਖੋ ਕਿਤੇ ਇਹ ਬਹੁਤ ਪੁਰਾਣੀ ਵੀਡੀਓ, ਅੱਜ ਤੋਂ ਸੱਤ ਸਾਲ, ਛੇ ਸੱਤ ਸਾਲ ਇੰਨਾ ਕੁ ਚਿਰ ਪੁਰਾਣੀ ਪਈ ਵੀ ਹੋਣੀ ਹੈ ਸੋਸ਼ਲ ਮੀਡੀਆ ਤੇ ਕਿਤੇ। ਉਦੋਂ ਮੇਰੀ ਉਮਰ ਮੈਨੂੰ ਲੱਗਦਾ ਤਕਰੀਬਨ ਹੋਣੀ ਹੈ ਪੰਦਰਾਂ ਸੋਲਾਂ ਸਾਲ ਦੀ। ਤੇ ਮੈਨੂੰ ਬੜਿਆਂ ਨੇ comment ਕੀਤੇ ਜੀ ਤੁਸੀਂ ਆਪਣੀ ਥ੍ਰੈਡਿੰਗ ਕਰਾਉਂਦੇ ਹੋ। ਭਾਈ ਨਹੀਂ, ਇਹ ਨੈਚੁਰਲੀ ਗੁਰੂ ਸਾਹਿਬ ਨੇ ਐਦਾਂ ਦੇ ਬਖਸ਼ੇ ਆ। ਵੇਖਣ ਵਾਸਤੇ ਸਾਰਿਆਂ ਨੂੰ ਭੁਲੇਖਾ ਪੈ ਜਾਂਦਾ, ਕਹਿਣਗੇ ਬੀਬੀ ਜੀ ਤੁਸੀਂ ਲੋਕਾਂ ਨੂੰ ਤੇ ਕਹੀ ਜਾਂਦੇ ਭਰਵੱਟੇ ਨਾ ਮੁੰਨੋ, ਤੁਸੀਂ ਆਪ ਮੁੰਨਦੇ ਹੋ। ਭਾਈ ਨਾ, ਅਜੇ ਤੀਕਰ ਤੁਸੀਂ ਮੇਰੇ ਸਾਹਮਣੇ ਉਹ ਪਾਰਲਰ ਵਾਲਾ ਲਿਆਂਦਾ ਜਿਹੜੇ ਮੇਰੀ ਰੋਜ਼ ਥ੍ਰੈਡਿੰਗ ਕਰਕੇ ਜਾਂਦਾ, ਨਾ ਮੇਰੇ ਕੋਲ ਇੰਨਾ ਵਕਤ ਆ ਕਿ ਭਾਈ, ਕਿਉਂਕਿ ਸੰਗਤ ਦੇ ਵਿੱਚ ਸੰਗਤ ਨੇ ਪਿਆਰ ਹੀ ਇੰਨਾ ਦਿੱਤਾ, ਗੁਰੂ ਸਾਹਿਬ ਨੇ ਇੰਨਾ ਕੁ ਮਾਣ ਦਵਾਇਆ। ਰੋਜ਼ ਸਤਿਗੁਰੂ ਪਾਤਸ਼ਾਹ ਦੇ ਸੰਗਤਾਂ ਦੇ ਦਰਸ਼ਨ ਕਰਨ ਦਾ ਸਮਾਂ ਪ੍ਰਾਪਤ ਹੁੰਦਾ। ਬੋਲਣ ਵਾਲੇ ਬੋਲਦੇ ਰਹਿੰਦੇ ਨੇ, ਪਰ ਇਹ ਭਲੇ ਦੇ ਵਾਸਤੇ ਦੱਸਿਆ ਜਾਂਦਾ ਹੈ। ਅਸੀਂ ਇਸ ਘਰ ਦੇ ਕੂਕਰ ਹਾਂ, ਸਾਡਾ ਫਰਜ਼ ਆ ਅਸੀਂ ਹੋਕਾ ਲਾਉਣਾ ਹੀ ਲਾਉਣਾ। ਤੇ ਮੇਰੇ ਨੌਜਵਾਨ ਵੀਰੋ ਚੇਤੇ ਵਿੱਚ ਰੱਖਿਓ, ਸਰਕਾਰਾਂ ਜਾਣਦੀਆਂ ਜਦੋਂ ਇਹਨਾਂ ਮਾੜੀਆਂ ਸਰਕਾਰਾਂ ਖਿਲਾਫ ਬਗਾਵਤ ਕਰਨੀ ਤੇ ਨੌਜਵਾਨ ਕਰ ਸਕਦੇ ਆ। ਤੇ ਸਰਕਾਰਾਂ ਨੇ ਸਮੇਂ-ਸਮੇਂ ਦੇ ਨਾਲ ਟੈਂਕਾਂ ਤੋਪਾਂ ਦੀ ਵਰਤੋਂ ਕੀਤੀ। ਅਸੀਂ ਵੇਖਿਆ ਜੇ ਕੁਝ ਕੁ ਸਾਲ ਹੀ ਹੋਏ ਆ, ਕੱਲਾ ਉੱਨੀ ਸੌ ਚੁਰਾਸੀ ਵਿੱਚ ਨਹੀਂ, ਨੱਬੇ ਬਾਨਵੇਂ ਤੱਕ ਸਾਡੇ ਸਿਰਾਂ ਦੇ ਮੁੱਲ ਪੈਂਦੇ ਰਹੇ ਆ। ਬਸ ਸਾਡੇ ਸਿਰਾਂ ਤੇ ਪੀਲੀਆਂ ਕੇਸਰੀ ਪੱਗਾਂ ਚੁੱਭਦੀਆਂ ਰਹੀਆਂ ਸ਼ੁਰੂ ਤੋਂ ਹੀ। ਤੇ ਅੱਜ ਸਾਨੂੰ ਕੀ ਹੋ ਗਿਆ, ਅਸੀਂ ਖੁਦ ਆਪਣੀਆਂ ਨਿਆਰੀਆਂ ਸ਼ਾਨਾਂ ਰੋਲ ਕੇ ਬੈਠੇ। ਹੁਣ ਤੇ ਜਕਰੀਏ ਵਰਗੇ ਵੀ ਨਹੀਂ, ਹੁਣ ਤੇ ਸਾਨੂੰ ਕੋਈ ਫੜ ਫੜ ਕੇ ਢਾਹ ਢਾਹ ਕੇ ਨਾਈਆਂ ਅੱਗੇ ਬਿਠਾਉਂਦਾ ਨਹੀਂ, ਅਸੀਂ ਖੁਦ ਹੀ ਆਪ ਹੀ ਕਾਤਲ ਬਣ ਕੇ ਬਹਿ ਗਏ ਆਪਣੇ ਕੇਸਾਂ ਦੇ। ਗੁਰੂ ਗੋਬਿੰਦ ਸਿੰਘ ਨੇ ਚਾਰ ਕੁਰਬਾਨ ਕੀਤੇ, ਨੇਤਰਾਂ ਚੋਂ ਇੱਕ ਵੀ ਅਥਰੂ ਨਹੀਂ ਆਇਆ। ਪਰ ਅੱਜ ਸਾਡੇ ਵੱਲ ਵੇਖ ਕੇ ਜ਼ਰੂਰ ਆਉਂਦੇ ਹੋਣਗੇ ਕਿ ਇਹਨਾਂ ਖਾਤਰ ਮੈਂ ਚਾਰ ਕੁਰਬਾਨ ਕੀਤੇ। ਜਦੋਂ ਨਾਈਆਂ ਦੀਆਂ ਦੁਕਾਨਾਂ ਤੇ ਸਾਨੂੰ ਬੈਠਿਆਂ ਨੂੰ ਵੇਖਦੇ ਹੋਣਗੇ ਸਤਿਗੁਰੂ ਪਾਤਸ਼ਾਹ। ਪਰ ਨਹੀਂ, ਸਮਾਂ ਹੈ, ਤਿਆਰ ਬਰ ਤਿਆਰ ਹੋਵੋ, ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਤੇ ਮੈਂ ਅਖੀਰ ਦੇ ਵਿੱਚ ਚੰਦ ਕੁ ਮਿੰਟ ਰਹਿੰਦੇ ਨੇ, ਸਵਾ ਕੁ ਘੰਟਾ ਤਕਰੀਬਨ ਹੋ ਗਿਆ ਤੁਹਾਡੇ ਦਰਸ਼ਨ ਕਰਦੇ ਆਂ। ਵੱਧ ਲਾਉਣ ਨੂੰ ਸਮਾਂ ਜਿੰਨਾ ਮਰਜ਼ੀ ਆਪ ਜੀ ਦੇ ਦਰਸ਼ਨ ਕਰ ਲੈਂਦੇ। ਸਾਡਾ ਰਾਤ ਦਾ ਵੀ ਸਮਾਗਮ ਹੈ, ਤੇ ਫਿਰ ਜਦੋਂ ਰਾਤ ਦਾ ਸਮਾਗਮ ਹੋਵੇ ਤੇ ਉਹ ਗਲੇ ਬਹੁਤ ਛੇਤੀ ਖਰਾਬ ਹੁੰਦੇ ਆ। ਹੁਣ ਮੌਸਮ ਵੀ ਚੇਂਜ ਹੁੰਦਾ ਜਾਂਦਾ ਤੇ ਇੱਕ ਦਿਨ ਦੇ ਵਿੱਚ ਇੱਕ ਪ੍ਰੋਗਰਾਮ ਜੇ ਲਾਉਣਾ ਹੋਵੇ ਫਿਰ ਤੇ ਦੋ ਢਾਈ ਘੰਟੇ ਸੰਗਤ ਦੇ ਦਰਸ਼ਨ ਹੋ ਜਾਂਦੇ ਆ। ਉੱਥੇ ਜਾ ਕੇ ਵੀ ਸ਼ਾਮ ਨੂੰ ਲੋਪੋ ਕੇ ਚਗਾਵਾਂ ਲਾਗੇ ਸਮਾਗਮ, ਉੱਥੇ ਸੰਗਤਾਂ ਦੇ ਦਰਸ਼ਨ ਕਰਨੇ ਆ। ਪਰ ਹੁਣ ਮੈਂ ਅੱਜ ਦੇ ਸਮੇਂ ਜਿਹੜੇ ਅੱਜ ਦੇ ਹਾਲਾਤ ਬਣ ਚੁੱਕੇ ਨੇ ਉਹਨਾਂ ਤੇ ਢੁਕਵੀਂ ਇੱਕ ਨਸ਼ਿਆਂ ਦੇ ਖਿਲਾਫ ਵਿਦਵਾਨ ਨੇ ਬਹੁਤ ਹੀ ਸਮਝਣ ਤੇ ਸੋਚਣ ਵਾਲੀ ਕਵਿਤਾ ਲਿਖੀ ਆ, ਤੇ ਤੁਸੀਂ ਸਾਰਿਆਂ ਨੇ ਉਸ ਨਗਮੇ ਨੂੰ ਸਰਵਣ ਵੀ ਕਰਨਾ। ਪਰ ਇਸ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਆਪਣੇ ਬਜ਼ੁਰਗਾਂ ਨੂੰ, ਵੀਰਾਂ ਨੂੰ ਕਿ ਭਾਈ ਇਹ ਜਿੱਥੇ ਸਰਕਾਰ ਦਾ ਫਰਜ਼ ਹੈ ਨਸ਼ੇ ਰੋਕਣਾ, ਉੱਥੇ ਆਪਣੇ ਘਰਾਂ ਦੇ ਵਿੱਚ ਵੀ ਪੇਟੀਆਂ ਲਿਆਉਣੀਆਂ ਬੰਦ ਕਰੋ। ਅਸੀਂ ਇੱਕ ਦੂਜੇ ਦਾ ਕਾਰਡ ਬਣਿਆ ਜੀ, ਕੋਈ ਕਹਿੰਦਾ ਫਲਾਣੀ ਕੰਟੀਨ ਚੋਂ ਇੰਨੀਆਂ ਬੋਤਲਾਂ ਮੈਨੂੰ ਲਿਆ ਦੇ, ਕੋਈ ਕਹਿੰਦਾ ਇੱਥੋਂ ਇੰਨੀਆਂ ਲਿਆ ਦੇ, ਇਹ ਕੁਝ ਚੱਲਦਾ। ਇੱਥੋਂ ਤੱਕ ਕਿ ਅਸੀਂ ਆਪਣੇ ਬੱਚਿਆਂ ਨੂੰ ਗੁੜਤੀ ਅੱਜ ਸ਼ਰਾਬ ਦੀ ਦੇਣੀ ਸ਼ੁਰੂ ਕਰ ਦਿੱਤੀ। ਤੁਸੀਂ ਕਹੋਗੇ ਉਹ ਕਿਵੇਂ? ਛੋਟਾ ਜਿਹਾ ਬੱਚਾ, ਖੰਘ ਜ਼ੁਕਾਮ ਕਿਹਨੂੰ ਨਹੀਂ ਹੁੰਦਾ? ਭਾਵੇਂ ਬਜ਼ੁਰਗ ਹੋਇਆ, ਸਾਡਾ ਸਹੁਰਾ ਹੋਵੇ, ਸਾਡਾ ਬਾਪ ਹੋਵੇ, ਉਹ ਤੜਫਦਾ ਪਾਣੀ ਦਾ ਘੁੱਟ ਮੰਗੀ ਜਾਵੇ, ਭਾਈ ਮੈਨੂੰ ਖੰਘ ਲੱਗੀ ਆ, ਭੋਰਾ ਦਵਾਈ ਲਿਆ ਦੇ। ਉਹ ਤੜਫਦਾ ਭਾਵੇਂ ਸੰਸਾਰ ਤੋਂ ਤੁਰ ਜਾਵੇ, ਬੱਚੇ ਨੂੰ ਕਿਤੇ ਥੋੜੀ ਜਿਹੀ ਖੰਘ ਜ਼ੁਕਾਮ ਹੋ ਗਿਆ ਤੇ ਕਵਾਂਗੇ ਦਵਾਈ ਨਹੀਂ ਦਵਾਉਣੀ, ਆ ਥੋੜਾ ਜਿਹਾ ਢੱਕਣ ਦੇ ਵਿੱਚ ਬਰਾਂਡੀ ਪਾ ਕੇ ਮੂੰਹ ਨੂੰ ਲਾ ਦਿਓ। ਸ਼ਾਬਾਸ਼, ਕੁਰਬਾਨ ਜਾਈਏ ਤੁਹਾਡੇ ਤੋਂ, ਬਹੁਤ ਵੱਡੇ ਸੂਰਬੀਰ ਬਣਾਉਣ ਦੀ ਗੁੜਤੀ ਤੁਸੀਂ ਜੰਮਦੇ ਬੱਚਿਆਂ ਨੂੰ ਦਿੰਦੇ ਜੇ। ਅੱਜ ਜੇ ਅੱਜ ਬਜ਼ੁਰਗ ਬਾਪੂ ਅਲਮਾਰੀ ਦੇ ਵਿੱਚੋਂ ਬੋਤਲ ਕੱਢੇਗਾ ਤੇ ਗਾਂ ਕੱਲੇ ਮੁੰਡੇ ਨੇ ਬੋਤਲ ਨਹੀਂ ਕੱਢਣੀ, ਉਹ ਨਾਲ ਹੋਰ ਵੀ ਗੋਲੀਆਂ ਲੈ ਕੇ ਆਵੇਗਾ। ਜਿਹੋ ਜਿਹਾ ਬੀਜਾਂਗੇ ਅੰਤ ਉਹੋ ਜਿਹਾ ਵੱਢਣਾ ਪੈਂਦਾ। ਸਿਆਣਿਆਂ ਦੀਆਂ ਕਈਆਂ ਗੱਲਾਂ ਸੱਚ ਆ ਕਿ ਹੱਥਾਂ ਨਾਲ ਦਿੱਤੀਆਂ ਗੰਢਾਂ ਕਈ ਵਾਰ ਮੂੰਹ ਨਾਲ ਖੋਲਣੀਆਂ ਪੈ ਜਾਂਦੀਆਂ। ਅੱਜ ਸ਼ਾਮ ਨੂੰ ਛੇ ਸੱਤ ਵਜੇ ਤੋਂ ਬਾਅਦ ਤੁਸੀਂ ਰੋਡ ਤੇ ਚੜ੍ਹਿਓ, ਥਰ ਥਰ ਕੰਬੋਗੇ। ਜਿਹਨੇ ਨਹੀਂ ਪੀਤੀ ਹੁੰਦੀ ਸ਼ਰਾਬ ਜਾਂ ਜਿਹਨੇ ਕੋਈ ਨਸ਼ਾ ਨਹੀਂ ਕੀਤਾ ਹੁੰਦਾ, ਕੋਈ ਪਤਾ ਨਹੀਂ ਸ਼ਾਮ ਦੇ ਵੇਲੇ ਇਹ ਕੋਈ ਦਿਨ ਸੁੱਧ ਨੂੰ ਨਹੀਂ, ਆਏ ਦਿਨ ਤੁਸੀਂ ਵੇਖਦੇ ਹੋ ਕਿੰਨੀਆਂ ਮੌਤਾਂ ਹੁੰਦੀਆਂ। ਕੋਈ ਰੱਜਿਆ ਇਧਰੋਂ ਆ ਕੇ ਤੁਹਾਡਾ ਨੁਕਸਾਨ ਕਰ ਜਾਂਦਾ, ਕੋਈ ਪਿੱਛੋਂ ਆ ਕੇ ਕਰ ਜਾਂਦਾ। ਚੌਦਾਂ ਚੌਦਾਂ ਸਾਲ ਦੇ ਅੱਜ ਨੌਜਵਾਨਾਂ ਦੀਆਂ ਬਾਹਾਂ ਜਿਹੜੀਆਂ ਨੇ ਉਹ ਸਰਿੰਜਾਂ ਨਾਲ ਬਿੰਨੀਆਂ ਪਈਆਂ ਨੇ। ਕੀ ਕਰੋਗੇ ਤੁਸੀਂ? ਸਾਡੀਆਂ ਸਰਕਾਰਾਂ, ਅਕਾਲੀ ਵੀ ਆਏ, ਕਾਂਗਰਸੀ ਵੀ ਆਏ, ਹੁਣ ਆਮ ਲੋਕਾਂ ਦੀ ਆਈ, ਇਹਨਾਂ ਬਹੁਤ ਵੱਡਾ ਬਦਲਾਅ ਕੀਤਾ। ਤੁਸੀਂ ਵੀ ਸੁਣ ਕੇ ਹੈਰਾਨ ਹੋਣਾ, ਜਿਨ੍ਹਾਂ ਵਾਅਦੇ ਤੇ ਦਾਅਵੇ ਕੀਤੇ ਸੀ ਜੀ ਸ਼ਰਾਬ, ਇਹ ਜਿਹੜੇ ਨਸ਼ੇ ਨੇ ਇਹਨਾਂ ਤੇ ਕਾਬੂ ਪਾ, ਕਿਉਂਕਿ ਨਸ਼ਾ ਕੱਲਾ ਚਿੱਟਾ ਥੋੜੇ ਨਾ, ਨਸ਼ਾ ਫੀਮ ਵੀ ਹੈ, ਨਸ਼ਾ ਭੁੱਕੀ ਵੀ ਹੈ, ਨਸ਼ਾ ਸ਼ਰਾਬ ਵੀ ਹੈ, ਨਸ਼ਾ ਤੇ ਨਸ਼ਾ ਹੈ।
ਜਿਹੜਾ ਚੀਜ਼ ਖਾਣੀ ਅਸੀਂ ਨਸ਼ੇ ਵਾਸਤੇ ਆ, ਜਿਹੜੀ ਸਾਡੀ ਸਿਹਤ ਲਈ ਹਾਨੀਕਾਰਕ ਆ, ਜਿਹਦੀ ਬੋਤਲ ਤੇ ਲਿਖਿਆ, ਜਿਹਦੇ ਪੰਨੇ ਤੇ ਲਿਖਿਆ ਕਿ ਪੀਣ ਵਾਲਿਆ, ਖਾਣ ਵਾਲਿਆ, ਤੇਰੀ ਸਿਹਤ ਨੂੰ ਨੁਕਸਾਨ ਕਰੇਗੀ, ਉਹ ਕਿਵੇਂ ਚੰਗੀ ਹੋ ਸਕਦੀ ਆ? ਤੇ ਸਾਡੇ ਸੀਐਮ ਨੇ ਆਖਿਆ, ਭਾਈ ਤੁਹਾਨੂੰ ਠੇਕਿਆਂ 'ਚ ਲਾਈਨਾਂ 'ਚ ਲੱਗਣਾ ਪੈਂਦਾ, ਕੋਈ ਨਹੀਂ, ਤੁਹਾਡਾ ਵੀ ਅਸੀਂ ਥੋੜਾ ਜਿਹਾ ਕੰਮ ਸੌਖਾ ਕਰਦੇ ਆ, ਥੋੜੇ ਸਮੇਂ 'ਚ ਤੁਹਾਨੂੰ ਕਰਿਆਨੇ ਦੀਆਂ ਦੁਕਾਨਾਂ ਤੋਂ ਬੋਤਲ ਮਿਲ ਜਾਇਆ ਕਰੂ। ਬੱਲੇ ਤੁਹਾਡੇ ਬਦਲਾਅ ਦੇ। ਹੋਰ ਬਦਲਾਅ ਸੁਣ ਲਓ। ਜਲੰਧਰ ਜ਼ਿਲ੍ਹਾ ਤੇ ਜਲੰਧਰ ਸ਼ਹਿਰ ਦੇ ਵਿੱਚ ਬੁੱਢੀਆਂ ਵਾਸਤੇ ਠੇਕਾ ਹੀ ਵੱਖ ਤੋਂ ਖੋਲ ਦਿੱਤਾ ਗਿਆ ਕਿ ਬੀਬੀਆਂ ਨੂੰ ਜਿਹੜਾ ਸਾਰਿਆਂ ਵਾਸਤੇ ਸਾਂਝਾ ਠੇਕਾ, ਉੱਥੋਂ ਸ਼ਰਾਬ ਲਿਆਉਣ ਦੇ ਵਿੱਚ ਥੋੜੀ ਜਿਹੀ ਸ਼ਰਮ ਆਉਂਦੀ ਹੈ, ਕਿਸੇ ਕੋਲੋਂ ਮੰਗਵਾਉਣੀ ਪੈਂਦੀ ਹੈ, ਤੇ ਹੁਣ ਕੋਈ ਨਹੀਂ, ਵੱਖਰਾ ਬੀਬੀਆਂ ਵਾਸਤੇ ਠੇਕਾ ਖੋਲ ਦਿੱਤਾ, ਭਾਈ ਆਪਣੀ ਲਿਆਓ ਤੇ ਆਪਣੀ ਪੀਓ। ਇਹ ਹਾਲਾਤ ਨੇ ਅੱਜ। ਵੱਡੇ ਵੱਡੇ ਕਾਲਜ, ਵੱਡੇ ਵੱਡੇ ਯੂਨੀਵਰਸਿਟੀਆਂ ਤੁਸੀਂ ਜਾ ਕੇ ਵੇਖਿਓ, ਨੌਜਵਾਨ ਧੀਆਂ ਦੇ ਹਾਲਾਤ ਕੀ ਨੇ। ਇਹੋ ਜਿਹੇ ਸਿੰਥੈਟਿਕ ਨਸ਼ੇ ਆ ਗਏ, ਉਦੋਂ ਹੀ ਪਤਾ ਲੱਗਦਾ ਜਦੋਂ ਸੁੱਤਾ ਪਿਆ ਤੁਹਾਡਾ ਧੀ ਪੁੱਤ ਮੰਜਿਆਂ ਤੇ ਪਿਆ ਰਹਿ ਜਾਂਦਾ। ਡਾਕਟਰ ਜਦੋਂ ਕਹਿੰਦਾ ਜੀ ਆਖਰੀ ਜਵਾਬ ਹੀ ਹੈ, ਹੁਣ ਲੈ ਜਾਓ, ਲਾਸਟ ਸਾਹਾਂ ਤੇ ਤੁਹਾਡਾ ਬੱਚਾ ਹੈ, ਕੀ ਕਰੋਗੇ ਉੱਥੇ? ਮੰਨਦੇ ਆ ਕਿ ਬੱਚਿਆਂ ਨੂੰ ਲਾਡ ਲਡਾਉਣੇ ਚਾਹੀਦੇ ਆ, ਪਰ ਜੇ ਜੰਮਦਿਆਂ ਦੇ ਇਹਨਾਂ ਦੇ ਅੰਦਰ ਕੁੱਟ-ਕੁੱਟ ਕੇ ਸਾਹਿਬਜ਼ਾਦਿਆਂ ਦਾ ਇਤਿਹਾਸ ਭਰਿਆ ਹੋਊ, ਕੁੱਟ-ਕੁੱਟ ਕੇ ਇਹਨਾਂ ਦੇ ਅੰਦਰ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦਾ ਜ਼ਿਕਰ ਭਰਿਆ ਹੋਏਗਾ, ਹਰੀ ਸਿੰਘ ਨਲੂਏ ਦਾ, ਬੀਬੀ ਹਰਸ਼ਰਨ ਕੌਰ ਦਾ, ਮਾਈ ਭਾਗੋ ਦਾ ਇਤਿਹਾਸ ਭਰਿਆ ਹੋਏਗਾ ਨਾ, ਇਹ ਮੈਂ ਦਾਅਵੇ ਨਾਲ ਕਹਿੰਨੀ, ਪ੍ਰੈਕਟੀਕਲ ਕਰਕੇ ਵੇਖਿਓ, ਇਹ ਕਦੇ ਵੀ ਸਿਧਾਂਤ ਤੋਂ ਉਲਟ ਨਹੀਂ ਜਾ ਸਕਦੇ। ਇਹ ਕਦੇ ਵੀ ਨਹੀਂ ਕਹਿਣਗੇ ਕਿ ਸਾਡੇ ਸਿਰ 'ਚ ਖੁਰਕ ਆਉਂਦੀ ਤੇ ਸਾਡਾ ਬੋਦਾ ਕਟਾ ਦਿਓ। ਇਹ ਕਦੇ ਵੀ ਬੱਚੇ ਭੱਜਣਗੇ ਨਹੀਂ ਜਦ ਇਹਨਾਂ ਨੂੰ ਕੇਸਾਂ ਨਾਲ ਪਿਆਰ ਕਰਨਾ ਸਿਖਾਓਗੇ। ਜਦ ਮਾਂ ਆਪ ਸ਼ੀਸ਼ੇ ਅੱਗੇ ਖਲੋ ਕੇ ਲਟਾਂ ਕੱਢਦੀ ਫਿਰਦੀ ਹੈ ਨਾ, ਫਿਰ ਬੱਚਿਆਂ ਨੇ ਵੀ ਕਹਿਣਾ ਵੱਢੋ ਇਹਨਾਂ ਨੂੰ, ਸਾਨੂੰ ਨਹੀਂ ਚਾਹੀਦੇ। ਇਹ ਅੱਜ ਪਿਆਰੇ ਖਾਲਸਾ ਜੀ, ਅਸੀਂ ਖੁਦ ਆਪਣੇ ਬੱਚਿਆਂ ਦੇ ਵਾਸਤੇ ਨੁਕਸਾਨ ਆਪ ਤੇ ਰਾਹ ਵਿੱਚ ਬੱਚਿਆਂ ਦੇ ਰੋੜੇ ਅਸੀਂ ਖੁਦ ਵਿਛਾ ਰਹੇ ਹਾਂ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਇਤਿਹਾਸ ਦੀ ਅਗੰਮਤਾ ਤੋਂ ਕਿ ਬੱਚੇ ਦਾ ਪਹਿਲਾ ਅਧਿਆਪਕ ਉਹਦੇ ਮਾਂ-ਬਾਪ ਨੇ। ਹੁਣ ਇੱਥੇ ਜਿਨ੍ਹਾਂ ਨਸ਼ਿਆਂ ਰੋਕਣਾ ਸੀ, ਉਹ ਤੇ ਖੁਦ ਨਸ਼ੇ ਆਪ ਵੇਚਦੇ ਫਿਰਦੇ ਨੇ। ਇੱਥੇ ਕਵੀ ਨੇ ਬੋਲ ਲਿਖੇ ਆ, ਜਿਵੇਂ ਉੜਤਾ ਪੰਜਾਬ ਵਰਗੀਆਂ ਫਿਲਮਾਂ ਕੱਢ ਕੇ ਜਿਹੜਾ ਪੰਜਾਬ ਨਲੂਏ ਦੇ ਨਾਮ ਤੇ, ਸੂਰਬੀਰਾਂ ਦੇ ਨਾਮ ਤੇ ਮਸ਼ਹੂਰ ਹੋਣਾ ਸੀ, ਜਿਹੜਾ ਹੁੰਦਾ ਵੀ ਸੀ, ਜਿਹੜਾ ਸੋਨੇ ਦੀ ਚਿੜੀ ਖਵਾਉਂਦਾ ਸੀ, ਅੱਜ ਕਿਸ ਤਰ੍ਹਾਂ ਨਸ਼ਿਆਂ ਦੇ ਨਾਮ ਤੇ ਮਸ਼ਹੂਰ ਕਰ ਦਿੱਤਾ। ਕਵਿਤਾ ਦੇ ਬੋਲ ਜਥੇ ਦੇ ਪਾਸੋਂ ਸੁਣਦੇ ਚੱਲੇ।
ਰੰਗਲਾ ਪੰਜਾਬ ਏ ਮੇਰਾ, ਜਿਸ ਦਾ ਮੁਰਝਾਇਆ ਚਿਹਰਾ। ਰੰਗਲਾ ਪੰਜਾਬ ਹੈ ਮੇਰਾ, ਜਿਸ ਦਾ ਚਿਹਰਾ। ਨਸ਼ੇ ਦੇ ਸੁਦਾਗਰਾਂ ਨੇ ਖਾ ਲਿਆ ਏ ਜੀ ਇਹਨਾਂ ਜੱਗ ਨੂੰ ਹਰਾਉਣ ਵਾਲਾ। ਨਸ਼ਿਆਂ ਦੇ ਵਿੱਚ ਲਾ ਕੇ ਢਾਲਿਆ ਏ ਜੀ ਇਹਨਾਂ ਜੱਗ ਨੂੰ ਹਰਾਉਣ ਵਾਲਾ। ਗੱਭਰੂ ਜੋ ਸ਼ੈਲ ਛਬੀਲੇ, ਭੈੜੇ ਇਸ ਨਸ਼ੇ ਨੇ ਕੀਲੇ। ਕਰਨੀ ਬਰਬਾਦ ਜਵਾਨੀ, ਆਗੂ ਸਭ ਵਰਤਣ ਹੀਲੇ। ਕਰਨੀ ਬਰਬਾਦ ਜਵਾਨੀ, ਆਗੂ ਸਭ ਵਰਤਣ ਹੀਲੇ। ਸੁਣਦਾ ਨੀ ਕੋਈ ਇੱਥੇ ਫਰਿਆਦੀਆਂ ਜੀ, ਜਿੰਨਾ ਹੱਕ ਸੀ ਦਵਾਉਣੇ ਸਾਨੂੰ। ਕਰਦੇ ਆਪ ਨਿਤ ਅਪਰਾਧਿਆ ਜੀ, ਜਿੰਨਾ ਹੱਕ ਸੀ ਦਵਾਉਣੇ ਸਾਨੂੰ। ਇੱਕ ਦੀ ਨਾ ਦੋ ਦੀ ਜਾਣੀ, ਘਰ ਘਰ ਵਿੱਚ ਇਹੋ ਕਹਾਣੀ। ਹੱਲ ਨਹੀਂ ਕੋਈ ਦਿਸਦਾ ਸਾਡਾ, ਐਸੀ ਗਈ ਉਲਝ ਹੈ ਤਾਣੀ। ਹੱਲ ਨਹੀਂ ਕੋਈ ਦਿਸਦਾ ਇਸਦਾ, ਐਸੀ ਗਈ ਉਲਝ ਹੈ ਤਾਣੀ। ਵਿਰਸੇ ਦੇ ਨਾਲੋਂ ਕੋਹਾਂ ਦੂਰ ਕਰਤੇ ਜੀ ਜਿਹੜੇ ਵਾਰਸ ਸੀ ਨਲੂਏ ਦੇ। ਨਸ਼ਿਆਂ ਦੇ ਨਾਂ ਤੇ ਮਸ਼ਹੂਰ ਕਰਤੇ ਬਈ ਜਿਹੜੇ ਵਾਰਸ ਸੀ ਨਲੂਏ ਦੇ। ਜੇਕਰ ਕੋਈ ਨਸ਼ੇ ਛਡਾਉਂਦਾ, ਉਹ ਨਹੀਂ ਸਰਕਾਰ ਨੂੰ ਭਾਉਂਦਾ। ਡਰਦਾ ਕੋਈ ਜ਼ੁਲਮ ਸਿਤਮ ਤੋਂ, ਅੱਗੇ ਬਲਵੰਤ ਨਾ ਆਉਂਦਾ। ਡਰਦਾ ਕੋਈ ਜ਼ੁਲਮ ਸਿਤਮ ਤੋਂ, ਅੱਗੇ ਬਲਵੰਤ ਨਾ ਆਉਂਦਾ। ਹਾਹਾਕਾਰਾਂ ਚਾਰੇ ਪਾਸੇ ਮੱਚੀਆਂ ਨੇ ਜੀ, ਸੱਚ ਆਖਦੀ ਦਲੇਰ ਗੱਲਾਂ, ਆਖਦੀ ਦਲੇਰ ਗੱਲਾਂ ਸੱਚੀਆਂ ਨੇ ਜੀ, ਸੱਚ ਆਖਦੀ ਦਲੇਰ ਗੱਲਾਂ ਆਖਦੀ ਦਲੇਰ ਗੱਲਾਂ ਸੱਚੀਆਂ ਨੇ ਜੀ ਸੱਚ ਆਖਦੀ ਦਲੇਰ ਗੱਲਾਂ।
ਇਸੇ ਕਰਕੇ ਵਿਦਵਾਨ ਕਹਿੰਦਾ, ਜਿਨ੍ਹਾਂ ਖੰਡੇ ਧਾਰੋਂ ਜਨਮ ਲਿਆ ਉਹਨਾਂ ਕੀ ਡਰਨਾ ਇਹ ਰਣ ਜਿੱਤਣ ਦੇ ਆਦੀ ਨੇ, ਘਬਰਾਉਂਦੇ ਨਹੀਂ ਲੋੜ ਪੈਣ ਤੇ ਚੁੱਕ ਲੈਂਦੇ, ਕੋਈ ਪਰਹੇਜ ਨਹੀਂ ਇਹ ਦੁਨੀਆ ਮਰਨੋਂ ਡਰਦੀ ਹੈ ਤੇ ਡਰੇ ਮੌਤ ਸਿੰਘਾਂ ਇਸ ਕਰਕੇ ਭਾਈ ਵੇਲਾ ਅਜੇ ਵੀ ਸੰਭਲ ਜਾਈਏ।
ਤਲਵਾਰਾਂ। ਹਾਰਾਂ ਤੋਂ। ਹਥਿਆਰਾਂ ਤੋਂ। ਸਰਦਾਰਾਂ।
ਗੁਰਸਿੱਖੀ ਜੀਵਨ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧੀਆਂ ਤੇ ਪੁੱਤ ਖਵਾਉਣ ਦੇ ਸਾਰੇ ਹੱਕਦਾਰ ਬਣੀਏ। ਸਮਾਂ ਸਮਾਪਤ।